ਜੇਰਵਾ ਹਾਲਾਂ ਜੇ ਦੇ ਬੋਤਲ ਵੀ ਕਿਆ ਹਾਲੇ ਜੇ ਕੋਈ ਆਈਸਨ ਜੀ ਮੈਂ ਪਰਮੈਟ ਕੋਡ ਅਲੱਗ ਅਲੱਗ ਚਾਹੁੰਦਾ ਹਾਂ ਜੀ ਤੇ ਆਪਾਂ ਦੇਖਦੇ ਹਾਂ ਕਿ ਇਹ ਕਿਵੇਂ ਹੋ ਰਿਹਾ ਹੈ ਬਹੁਤ ਬਹੁਤ ਮੈਂ ਆਨਲਾਈਨ ਵੀਰਾਂ ਨੂੰ ਹਲੋ ਪਟਕੜੀ ਵੀਰ ਤੇ ਇਹਦਾ ਬਰਾਗ ਚਲਾਨ ਕਰ ਜਾਈ ਯਾਰ ਪਟਕੜੀ ਵੀਰ ਹਾਂ ਜੀ ਲਿਆਓ ਮਿਕਸ਼ਰ ਸਾਹਿਬ ਸਰ ਜਿੰਦੀ ਸਿੰਘ ਜੀ ਢਿਲੋ ਦੀਆਂ ਹਦਾਇਤਾਂ ਦੇ ਉੱਤੇ ਅੱਜ ਐਲੀਵੇਟ ਰੋਡ ਦੇ ਉੱਤੇ ਓਵਰ ਸਪੀਡ ਤੇ ਜਿਹੜੇ ਵਿਦਆਊਟ ਹੈਲਮਟ ਜਿਹੜੇ ਚੱਲਦੇ ਨੇ ਉਹਨਾਂ ਦੇ ਤੇ ਹੈਲੋ ਉਹਨਾਂ ਦੇ ਜਿਹੜਾ ਅਸੀਂ ਜਿਹੜਾ ਨਾਕਾ ਲਾ ਕੇ ਚਲਾ ਰਹੇ ਆ ਇਹ ਲੋਕਾਂ ਦੀ ਭਲਾਈ ਵਾਸਤੇ ਵੇਖੋ ਜੇ ਓਵਰ ਸਪੀਡ ਚੱਲਦੇ ਆ ਜੇ ਨਹੀਂ ਕੋ ਡਿੱਗ ਕੇਗਾ ਸਿਰ 'ਚ ਸੱਟ ਲੱਗੇਗੀ ਉਹਦਾ ਨੁਕਸਾਨ ਹੋਏਗਾ ਔਰ ਵੇਖੋ ਇਹ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਜਦੋਂ ਦੇ ਇਹ ਹੈਲਮਟ ਸੀਟ ਬੈਲਟ ਦੇ ਚਲਾਨ ਹੋਣੇ ਸ਼ੁਰੂ ਹੋਣ ਦੀ ਮੌਤਾਂ ਦੀ ਦਰ ਘਟੀ ਏਸ ਕਰਕੇ ਰੋਡ ਸੇਫਟੀ ਦੇ ਤਹਿਤ ਵਿਦਾਊਟ ਜਿਹੜੇ ਆ ਹੈਲਮਟ ਜਿਹੜੇ ਉਹਨਾਂ ਦੇ ਮੈਕਸਿਮਮ ਚਲਾਨ ਕੀਤੇ ਜਾ ਰਹੇ ਆ ਅਮਰਸਰ ਸ਼ਹਿਰ ਦੇ ਵਿੱਚ ਕਮਿਸ਼ਨਰ ਸਾਹਿਬ ਦੀਆਂ ਹਦਾਇਤਾਂ ਦੇ ਉੱਤੇ ਜਿਹੜਾ ਵੀ ਬੰਦਾ ਸ਼ਹਿਰ ਦੇ ਵਿੱਚ ਵਿਦਆਊਟ ਹੈਲਮਟ ਆਏਗਾ ਉਸ ਦਾ ਚਲਾਨ ਕੀਤਾ ਜਾਏਗਾ ਸਰ ਜਾਂ ਪੱਕ ਬਨੇਗਾ ਜਾਂ ਹੈਲਮਟ ਪਾਏਗਾ ਦੋਈ ਚੀਜ਼ਾਂ ਨੇ ਜਾਂ ਬੰਦਾ ਪੱਕ ਬਨੇਗਾ ਜਾਂ ਹੈਲਮਟ ਪਾਏਗਾ ਇਸ ਮਾਨ ਜੋ ਕਮਿਸ਼ਨਰ ਸਾਹਿਬ ਦੀਆਂ ਸਖਤ ਹਦਾਇਤਾਂ ਸਰ ਜਿਹੜੇ ਓਵਰ ਸਪੀਡ ਜਾ ਰਹੇ ਨੇ ਉਹਨਾਂ ਦੇ ਕਿੰਨਾ ਦਾ ਚਲਾਨ ਹੈ ਕਿੰਨਾ ਦਾ ਜੁਰਮਾਨਾ ਓਵਰ ਸਪੀਡ ਜਿਹੜੇ ਓਵਰ ਸਪੀਡ ਨੇ ਉਹਨਾਂ ਦਾ ਚਲਾਨ ਜਿਹੜਾ ਆ ਉਹ ਅਸੀਂ ਕਰ ਰਹੇ ਹਾਂ ਉਹਨਾਂ ਦਾ ਚਲਾਨ ਜਿਹੜਾ ਕੋਡ ਦਾ ਕਰਦੇ ਉਹ ਕੋਡ ਚ ਭੁਗਤਦੇ ਤੇ ਜਿਹੜਾ ਸਰ ਆਨਲਾਈਨ ਚਲਾਨ ਨੇ ਉਹ ਕਿਹਨਾ ਕਿਹਨਾ ਦੇ ਚਲਾਨ ਆਨਲਾਈਨ ਜਾਂ ਸੀਟ ਬੈਲਟਰ ਆ ਜੀ ਮਸ਼ੀਨ ਦੇ ਨਾਲ ਹੀ ਕਰਦੇ ਜਿੱਦੀ Google ਪੇਮੈਂਟ ਹੁੰਦੀ ਆ ਵਿਦਆਊਟ ਹੈਲਮਟ ਆ 1000 ਰੁਪਿਆ ਜੁਰਮਾਨਾ ਜੀ ਉਹਦੀ ਅਸੀਂ ਜਿਹੜੀ ਆ Google ਪੇਮੈਂਟ ਤੇ ਰੈਂਕ ਕਰ ਰਹੇ ਆ ਜਿਹੜਾ ਸੀਟ ਬੈਲਟ ਦਾ ਵਾ ਉਹ 500 ਰੁਪਿਆ ਜੁਰਮਾਨਾ ਜੀ ਉਹਦੀ ਅਸੀਂ ਕਰ ਰਹੇ ਆ ਜੀ ਇਸ ਤਰ੍ਹਾਂ ਜਿਹੜੇ ਜਿਹੜੀਆਂ ਵੱਖ-ਵੱਖ ਨੇ ਜਿਨ੍ਹਾਂ ਦੇ ਵਿੱਚ Google Payment ਦੇ ਜੁਰਮਾਨੇ ਨੇ ਉਹਨਾਂ ਨੇ ਸੀ ਕਰ ਰਹੇ ਨੇ। ਕਈਆਂ ਲੋਕਾਂ ਕੋਲ ਜਿਹੜਾ ਦੂਜੀ ਆ ਪੇਮੈਂਟ ਜ਼ਿਆਦਾ ਹੈਵੀ ਹੋਣ ਕਰਕੇ 5000 10000 ਰੁਪਏ ਉਹਦੀ ਜਿਹੜੀ ਆ 페 ਨਾ ਕਰ ਕਰਕੇ ਤੋਂ ਕਿ Google Payment ਵੀ ਨਹੀਂ ਕਰ ਸਕਦੇ। ਉਹਨਾਂ ਦੇ ਫਿਰ ਕੋਡ ਦੇ ਕਰਦੇ। ਸਰ ਜਿਹੜੇ ਬੁਲਟ ਪਟਾਕੇ ਵਾਲੇ ਅਜੇ ਵੀ ਲੋਕ ਚਲਾ ਰਹੇ ਨੇ ਉਹਨਾਂ ਦਾ ਕੀ ਬੁਲਟ ਪਟਾਕੇ ਵਾਲਾ ਜਿਹੜਾ ਜੀ ਉਹਨਾਂ ਨੂੰ ਅਸੀਂ ਬਾਉਂਡ ਕਰ ਦਿੰਨੇ ਆ ਤੇ ਉਹਨਾਂ ਦੇ ਖਿਲਾਫ ਜਿਹੜੀ ਸਖਤ ਕਾਰਵਾਈ ਕੀਤੀ ਤੇ ਥੈਂਕ ਯੂ।